ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫੱਗਣ ਦੇ ਮਹੀਨੇ ਦੀ ਸ਼ੁਰੂਆਤ ਹੈ। ਸਤਿਗੁਰੂ ਜੀ ਇਸ ਮਹੀਨੇ ਨੂੰ ਲੈ ਕੇ ਉਪਦੇਸ਼ ਕਰਦੇ ਹਨ ਕਿ ਪਰਮਾਤਮਾ ਨੇ ਜੋ ਇਹ ਜੀਵਨ, ਮਨੁੱਖੀ ਜੀਵਨ ਸਾਨੂੰ ਬਖਸ਼ਿਸ਼ ਕੀਤਾ ਹੈ, ਜੋ ਸਭ ਤੋਂ ਸ੍ਰੇਸ਼ਟ ਹੈ। ਅਵਰ ਜੋਨ ਤੇਰੀ ਪਨਹਾਰੀ, ਇਸ ਧਰਤੀ ਮੈਂ ਤੇਰੀ ਸਿਕਦਾਰੀ। ਧਰਤੀ ਦਾ ਸਰਦਾਰ, ਧਰਤੀ ਦਾ ਸਭ ਤੋਂ ਸ਼੍ਰੋਮਣੀ ਜੀਵ, ਉਸ ਵਾਹਿਗੁਰੂ ਪ੍ਰਮਾਤਮਾ ਮਾਲਕ ਦੀ ਜਿਤਨੀ ਵੀ ਕ੍ਰੀਏਸ਼ਨ ਹੈ, ਸਭ ਤੋਂ ਸ੍ਰੇਸ਼ਟ ਮਨੁੱਖ ਨੂੰ ਬਣਾਇਆ ਹੈ। ਅਤੇ ਗੁਰਦੇਵ ਜੀ ਫਰਮਾਉਂਦੇ ਹਨ, ਮਨੁੱਖੀ ਜੀਵਨ ਦੇ ਅੰਦਰ ਇਹ ਫੱਗਣ ਦਾ ਮਹੀਨਾ ਸਾਡੇ ਜੀਵਨ ਦੇ ਵਿੱਚ ਵਿਚਰ ਰਿਹਾ ਹੈ। ਫਲਗੁਣ ਆਨੰਦ ਉਪਾਰਜਨਾ ਹਰ ਸੱਜਣ ਪ੍ਰਗਟਿਆ ਏ। ਇਸ ਤੋਂ ਪਹਿਲਾਂ ਦੇ ਜੋ ਮਹੀਨੇ ਸਨ, ਬੜੀ ਕਰੜੀ ਠੰਡ ਵਾਲੇ ਮਹੀਨੇ ਸਨ। US 'ਚ ਆਪਾਂ ਰਹਿੰਦੇ ਹਾਂ, ਆ 2 ਵੀਕ ਪਹਿਲਾਂ ਹੀ ਆਪਾਂ 14-14 ਇੰਚ ਸਨੋ ਦੇ ਵਿੱਚੋਂ ਗੁਜ਼ਰੇ ਹਾਂ। ਮਾਈਨਸ ਡਿਗਰੀ ਟੈਂਪਰੇਚਰ ਆਪਾਂ ਦੇਖਿਆ ਹੈ। ਅੱਜ ਵੀ ਜੋ ਮੌਸਮ ਹੈ, ਥੋੜ੍ਹੀ ਬਹੁਤ ਸਨੋ ਬਾਹਰ ਪੈ ਰਹੀ ਹੈ। ਤੋਂ ਭਾਵ ਬਹੁਤ ਕਰੜੀ ਠੰਡ ਵਾਲੇ ਮਹੀਨਿਆਂ ਤੋਂ ਬਾਅਦ ਮੌਸਮ ਕਰਵਟ ਬਦਲਦਾ ਹੈ, ਮੌਸਮ ਦੇ ਵਿੱਚ ਪਰਿਵਰਤਨ ਆਉਂਦਾ ਹੈ ਅਤੇ ਜੋ ਘਾਹ, ਵਨਸਪਤੀ ਸਾਰੀ ਹੀ ਸੁੱਕ ਚੁੱਕੀ ਹੁੰਦੀ ਹੈ, ਉਸ ਦੇ ਅੰਦਰ ਨਵੀਂ ਚੇਤਨਾ, ਨਵਾਂ ਜੀਵਨ ਦੀ ਰੌਂ ਸ਼ੁਰੂ ਹੋ ਜਾਂਦੀ ਹੈ। ਬਸੰਤ ਇਹਨਾਂ ਦਿਨਾਂ ਦੇ ਅੰਦਰ ਚੱਲ ਰਿਹਾ ਹੈ, ਆਪਾਂ ਸਾਰੇ ਜਾਣਦੇ ਹਾਂ। ਤਾਂ ਗੁਰਦੇਵ ਜੀ ਫਰਮਾਉਂਦੇ ਹਨ, ਫਲਗੁਣ ਆਨੰਦ ਉਪਾਰਜਨਾ ਹਰ ਸੱਜਣ ਪ੍ਰਗਟਿਆ ਏ। ਸੱਜਣ ਮਾਲਕ ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰਗਟ ਹੋ ਜਾਂਦੇ ਹਨ, ਜੋ ਮਾਲਕ ਦੇ ਨਾਲ ਪਿਆਰ ਪਾਉਂਦੇ ਹਨ, ਜਿਨ੍ਹਾਂ ਦੇ ਹਿਰਦੇ ਅੰਦਰ ਮਾਲਕ ਦੀ ਯਾਦ ਵਸੀ ਰਹਿੰਦੀ ਹੈ, ਉਹਨਾਂ ਦੇ ਜੀਵਨ ਅੰਦਰ ਆਨੰਦ, ਖੇੜਾ, ਖੁਸ਼ੀ ਪ੍ਰਗਟ ਹੁੰਦੇ ਹਨ। ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ। ਉਸ ਵਾਹਿਗੁਰੂ ਪ੍ਰਮਾਤਮਾ ਜਿਸ ਦੇ ਮਿਲਾਪ ਦੇ ਨਾਲ ਜੀਵਨ ਦੇ ਵਿੱਚ ਪ੍ਰਫੁੱਲਤਾ ਆਉਂਦੀ ਹੈ, ਖੁਸ਼ੀ ਆਉਂਦੀ ਹੈ, ਉਸ ਵਾਹਿਗੁਰੂ ਨਾਲ ਮਿਲਾਪ ਕਿਵੇਂ ਹੋਵੇਗਾ? ਤਾਂ ਗੁਰਦੇਵ ਜੀ ਫਰਮਾਉਂਦੇ ਹਨ, ਸੰਤ ਸਹਾਈ RAM ਕੇ, ਪੂਰਾ ਸਤਿਗੁਰੂ, ਗੁਰਮੁਖ ਜਨ ਜੋ ਵਾਹਿਗੁਰੂ ਦੇ ਮਾਰਗ ਉੱਪਰ ਚੱਲ ਰਹੇ ਹਨ, ਸਿਮਰਨ ਬੰਦਗੀ ਕਰਦੇ ਹਨ, ਉਹਨਾਂ ਦੀ ਸੰਗਤ ਸੋਹਬਤ ਕਰਕੇ ਸਾਡੇ ਹਿਰਦੇ ਵਿੱਚ ਮਾਲਕ ਦਾ ਪਿਆਰ ਪੈਦਾ ਹੋ ਸਕਦਾ ਹੈ ਅਤੇ ਫਿਰ ਪਰਮਾਤਮਾ ਦਇਆ ਕਰਕੇ, ਕਿਰਪਾ ਕਰਕੇ ਸਾਨੂੰ ਆਪਣੇ ਨਾਲ ਮਿਲਾ ਲੈਂਦਾ ਹੈ। ਸੇਜ ਸੁਹਾਵੀ ਸਰਬ ਸੁਖ, ਹੁਣ ਦੁੱਖਾਂ ਨਾਹੀ ਜਾਏ। ਜਿਸ ਦੇ ਹਿਰਦੇ ਸੇਜ ਦੇ ਅੰਦਰ ਮਾਲਕ ਵਾਹਿਗੁਰੂ ਕੰਤ ਆ ਬਿਰਾਜਦਾ ਹੈ, ਫਿਰ ਉਹਨਾਂ ਨੂੰ ਦੁੱਖ ਪਹੁੰਚਦੇ ਨਹੀਂ ਹਨ, ਦੁੱਖ ਉਹਨਾਂ ਉੱਪਰ ਹਾਵੀ ਨਹੀਂ ਹੁੰਦੇ। ਜਿਵੇਂ ਰਾਤ ਆਉਂਦੀ ਹੈ, ਫਿਰ ਸੂਰਜ ਉਗਦਾ ਹੈ, ਸਵੇਰ ਹੁੰਦੀ ਹੈ, ਇਸੇ ਤਰੀਕੇ ਨਾਲ ਜੀਵਨ ਵਿੱਚ ਪਰਿਵਰਤਨ ਭਾਵੇਂ ਬਣਿਆ ਰਹਿੰਦਾ ਹੈ, ਲੇਕਿਨ ਉਹ ਪਰਿਵਰਤਨ ਉਹਨਾਂ ਉੱਪਰ ਹਾਵੀ ਨਹੀਂ ਹੁੰਦਾ।
ਜੇ ਮਾਲਕ ਸੁੱਖ ਦੇਵੇ ਤਾਂ ਸ਼ੁਕਰਾਨੇ ਵੀ ਜੁੜਦਾ ਹੈ। ਜੇ ਕੋਈ ਔਖੀ ਘੜੀ ਵੀ ਆ ਜਾਂਦੀ ਹੈ ਤਾਂ ਹੋਰ ਮਾਲਕ ਦੀ ਚਰਨਾਂ 'ਚ ਬੇਨਤੀਆਂ, ਅਰਦਾਸਾਂ ਦੇ ਰਾਹੀਂ ਉਸ ਮਾਲਕ ਦੀ ਬਖਸ਼ਿਸ਼, ਮਿਹਰ ਪ੍ਰਾਪਤ ਕਰਨ ਦਾ ਜੀਵ ਯਤਨ ਕਰਦਾ ਹੈ। ਇੱਛ ਪੁੰਨੀ ਵਡਭਾਗਣੀ, ਵਰ ਪਾਇਆ ਹਰਿ ਰਾਏ। ਮੇਰੇ ਜੀਵਨ ਦੀ ਇੱਛ ਪੂਰੀ ਹੋਈ ਹੈ, ਮੈਂ ਹੁਣ ਵੱਡੇ ਭਾਗਾਂ ਵਾਲਾ ਹਾਂ। ਵਾਹਿਗੁਰੂ ਮਾਲਕ ਵਰ ਰੂਪ ਵਿੱਚ ਮੈਨੂੰ ਪ੍ਰਾਪਤ ਹੋਇਆ ਹੈ, ਭਾਵ ਮਾਲਕ ਦੇ ਨਾਲ ਮੇਰੀ ਬਣ ਆਈ ਹੈ, ਪ੍ਰਭੂ ਨੇ ਮੈਨੂੰ ਆਪਣਾ ਬਣਾ ਲਿਆ ਹੈ। ਅਤੇ ਐਸੇ ਜੀਵ ਜਿਨ੍ਹਾਂ ਨੂੰ ਪ੍ਰਭੂ ਆਪਣਾ ਬਣਾ ਲੈਂਦਾ ਹੈ, ਜਿਨ੍ਹਾਂ ਨੂੰ ਮਾਲਕ ਦਾ ਪਿਆਰ ਪ੍ਰਾਪਤ ਹੋ ਜਾਂਦਾ ਹੈ, ਉਹਨਾਂ ਦੀ ਜੀਵਨ ਦਸ਼ਾ ਕੀ ਹੁੰਦੀ ਹੈ? ਗੁਰਦੇਵ ਜੀ ਫਰਮਾਉਂਦੇ ਹਨ, ਮਿਲ ਸਹੀਆਂ ਮੰਗਲ ਗਾਵਹੀ, ਗੀਤ ਗੋਬਿੰਦ ਅਲਾਏ। ਸਤ ਸੰਗਤ ਰੂਪੀ ਸਹੇਲੀਆਂ ਦੇ ਨਾਲ ਮਿਲ ਕੇ ਉਹ ਵਾਹਿਗੁਰੂ ਪ੍ਰਮਾਤਮਾ ਦੇ ਮਿਲਾਪ ਦੇ ਗੀਤ ਗਾਉਂਦੀਆਂ ਹਨ, ਪ੍ਰਭੂ ਪ੍ਰਮਾਤਮਾ ਦੇ ਸ਼ੁਕਰਾਨੇ ਦੇ ਗੀਤ ਗਾਉਂਦੀਆਂ ਹਨ, ਗੁਰੂ ਦੀ ਬਾਣੀ ਰਾਹੀਂ ਉਸ ਮਾਲਕ ਦਾ ਧੰਨਵਾਦ ਕਰਦੇ ਹਨ, ਸ਼ੁਕਰਾਨਾ ਕਰਦੇ ਹਨ ਅਤੇ ਉਸ ਮਾਲਕ ਦੇ ਚਰਨਾਂ ਵਿੱਚ ਬੇਨਤੀਆਂ, ਅਰਦਾਸਾਂ ਕਰਦੇ ਹਨ। ਕਿਉਂ? ਕਿਉਂਕਿ ਹਰ ਜਿਹਾ ਅਵਰ ਨ ਦਿਸਈ, ਕੋਈ ਦੂਜਾ ਲਵੈ ਨਾ ਲਾਏ। ਵਾਹਿਗੁਰੂ ਪ੍ਰਮਾਤਮਾ ਵਰਗਾ ਕੋਈ ਹੋਰ ਹੈ ਹੀ ਨਹੀਂ। ਵਾਹਿਗੁਰੂ ਪ੍ਰਮਾਤਮਾ ਵਰਗਾ ਕੋਈ ਹੋਰ ਦੂਸਰਾ ਹੋ ਹੀ ਨਹੀਂ ਸਕਦਾ, ਹੋਰ ਉਸ ਦੇ ਨੇੜੇ ਵੀ ਨਹੀਂ ਜਾ ਸਕਦਾ। ਅਤੇ ਇਸ ਵਾਸਤੇ ਉਸ ਮਾਲਕ ਪ੍ਰਮਾਤਮਾ ਦੀ ਪ੍ਰਾਪਤੀ ਵਾਸਤੇ ਜੀਵ ਹਮੇਸ਼ਾ ਯਤਨਸ਼ੀਲ ਰਹਿੰਦਾ ਹੈ, ਕਿਉਂਕਿ ਉਹ ਸਿਰਫ ਇੱਕ ਹੀ ਹੈ, ਇੱਕ ਓੰਕਾਰ ਹੈ ਅਤੇ ਹਮੇਸ਼ਾ ਸਭ ਤੋਂ ਵੱਡਾ ਹੈ। ਸਾਰੀ ਕਾਇਨਾਤ, ਸਾਰੀ ਇਹ ਸ੍ਰਿਸ਼ਟੀ ਉਸ ਮਾਲਕ ਦੇ ਹੁਕਮ ਵਿੱਚ ਚੱਲ ਰਹੀ ਹੈ। ਹਾਲਤ ਪਲਤ ਸਵਾਰਿਓਨ, ਨਿਹਚਲ ਦਿੱਤੀਅਨ ਜਾਏ। ਵਾਹਿਗੁਰੂ ਪ੍ਰਮਾਤਮਾ ਉਹਨਾਂ ਦੇ ਲੋਕ ਪਰਲੋਕ ਸਵਾਰ ਦਿੰਦਾ ਹੈ ਅਤੇ ਸਦੀਵੀਂ ਜੀਵ ਉਹਨਾਂ ਦੀ ਬਖਸ਼ਿਸ਼ ਮਿਹਰ ਦਾ ਪਾਤਰ ਬਣਦਾ ਹੈ। ਸੰਸਾਰ ਸਾਗਰ ਤੇ ਰਖੀਅਨ, ਬਹੁੜ ਨਾ ਜਨਮੈ ਧਾਇ। ਇਹ ਸੰਸਾਰ ਜੋ ਵਿਸ਼ੇ ਵਾਸਨਾ ਦਾ ਇੱਕ ਅਗਨ ਦਾ ਸਾਗਰ ਹੈ। ਇਸ ਅਗਨ ਦੇ ਸਾਗਰ ਵਿੱਚ ਵਾਹਿਗੁਰੂ ਆਪਣਾ ਨਾਮ ਬਖਸ਼ਿਸ਼ ਕਰਕੇ ਉਹਨਾਂ ਦੀ ਲਾਜ ਰੱਖਦਾ ਹੈ। ਇਸ ਅਗਨ ਸਾਗਰ ਦੇ ਵਿੱਚ ਡੁੱਬਣ ਨਹੀਂ ਦਿੰਦਾ ਅਤੇ ਫਿਰ ਜਨਮ ਮਰਨ ਦਾ ਸਿਲਸਿਲਾ ਮੁੱਕ ਜਾਂਦਾ ਹੈ। ਜਿਹਵਾ ਏਕ ਅਨੇਕ ਗੁਣ, ਤਰੇ ਨਾਨਕ ਚਰਨੀ ਪਾਏ। ਗੁਰਦੇਵ ਜੀ ਫਰਮਾਉਂਦੇ ਹਨ, ਏ ਵਾਹਿਗੁਰੂ, ਤੂੰ ਬੇਅੰਤ ਗੁਣਾਂ ਦਾ ਮਾਲਕ ਹੈ, ਮੇਰੀ ਜਿਹਵਾ ਇੱਕ ਹੈ, ਮੈਂ ਕਿਤਨੇ ਕੁ ਤੇਰੇ ਗੁਣ ਗਾ ਸਕਦਾ ਹਾਂ? ਭਾਵ ਮੈਂ ਹਮੇਸ਼ਾ ਹੀ ਤੇਰੀ ਸਿਫਤ ਸਲਾਹ ਕਰਦਾ ਰਵਾਂ ਤਾਂ ਵੀ ਮੈਂ ਤੇਰਾ ਸ਼ੁਕਰਾਨਾ ਨਹੀਂ ਕਰ ਸਕਦਾ। ਫਲ ਗੁਣ ਨਿਤ ਸਲਾਹੀਐ, ਜਿਸਨੋ ਤਿਲ ਨਾ ਤਮਾਏ। ਜਿਸ ਵਾਹਿਗੁਰੂ ਪ੍ਰਮਾਤਮਾ ਨੂੰ ਭੋਰਾ ਭਰ ਵੀ ਤਮਾ ਨਹੀਂ ਹੈ ਕਿ ਕੋਈ ਉਸ ਦੀ ਸਿਫਤ ਸਲਾਹ ਕਰੇ, ਕੋਈ ਉਸ ਦੇ ਗੁਣਾਂ ਨੂੰ ਗਾਵੇ, ਲੇਕਿਨ ਫਿਰ ਵੀ ਸਾਨੂੰ ਉਸ ਮਾਲਕ ਦੇ ਗੁਣਾਂ ਨੂੰ ਗਾਣਾ ਚਾਹੀਦਾ ਹੈ, ਕਿਉਂਕਿ ਉਸ ਵਾਹਿਗੁਰੂ ਦੇ ਗੁਣਾਂ ਦੇ ਗਾਣ ਦੇ ਨਾਲ ਸਾਡੇ ਜੀਵਨ ਦੇ ਅੰਦਰ ਉਸ ਦੀ ਖੁਸ਼ੀ, ਉਸ ਦੀ ਮਿਹਰ, ਉਸ ਦੀ ਬਖਸ਼ਿਸ਼ ਪ੍ਰਾਪਤ ਹੁੰਦੀ ਹੈ। ਜਿਵੇਂ ਨਾ ਸੂਰਜ ਚੜ੍ਹਿਆ ਹੋਵੇ ਤਾਂ ਆਪਾਂ ਕਮਰਾ ਬੰਦ ਕਰਕੇ ਬੈਠ ਜਾਈਏ, ਹਨਾ, ਬਾਰੀਆਂ ਬੰਦ ਕਰ ਲਈਏ, ਬਲਾਈਂਡਸ, ਪਰਦੇ ਬੰਦ ਕਰ ਲਈਏ, ਤਾਂ ਸੂਰਜ ਦੀ ਰੋਸ਼ਨੀ ਸਾਡੇ ਤੱਕ ਨਹੀਂ ਪਹੁੰਚਦੀ।
ਲੇਕਿਨ ਜੇਕਰ ਅਸੀਂ ਵਿੰਡੋ ਬਾਰੀਆਂ ਖੋਲ੍ਹ ਦਈਏ, ਪਰਦੇ ਖੋਲ੍ਹ ਦਈਏ, ਤਾਂ ਸਾਰਾ ਚਾਨਣ ਸਾਡੇ ਕਮਰੇ ਵਿੱਚ ਭਰ ਜਾਂਦਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਉਸ ਸੂਰਜ ਨੂੰ ਕੋਈ ਫਰਕ ਨਹੀਂ ਪੈਂਦਾ। ਲੇਕਿਨ ਜਦੋਂ ਅਸੀਂ ਉਸ ਦੇ ਨਜ਼ਦੀਕ ਜਾਂਦੇ ਹਾਂ, ਅਸੀਂ ਯਤਨ ਕਰਦੇ ਹਾਂ, ਤਾਂ ਸਾਡੇ ਜੀਵਨ ਵਿੱਚ ਖੁਸ਼ੀਆਂ ਦਾ ਚਾਨਣ ਭਰ ਜਾਂਦਾ ਹੈ ਅਤੇ ਵਾਹਿਗੁਰੂ ਤਾਂ ਹਮੇਸ਼ਾ ਸਾਰਿਆਂ ਉੱਪਰ ਹੀ ਮਿਹਰਬਾਨ ਰਹਿੰਦਾ ਹੈ। ਸਤਿਗੁਰੂ ਜੀ ਕਿਰਪਾ ਕਰਨ, ਇਹ ਫੱਗਣ ਦਾ ਮਹੀਨਾ ਸਾਰਿਆਂ ਵਾਸਤੇ ਸੁਖਦਾਇਕ ਹੋਵੇ, ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਹੋਵੇ। ਵਾਹਿਗੁਰੂ ਪ੍ਰਮਾਤਮਾ ਸਾਰਿਆਂ ਨੂੰ ਪੂਰਨ ਤੰਦਰੁਸਤੀਆਂ ਬਖਸ਼ਿਸ਼ ਕਰਨ ਅਤੇ ਜਿਵੇਂ ਗੁਰਦੇਵ ਜੀ ਫਰਮਾਉਂਦੇ ਹਨ, ਹੁਣ ਦੁੱਖਾਂ ਨਾਹੀ ਜਾਏ। ਜਿਸ ਹਿਰਦੇ ਵਿੱਚ ਮਾਲਕ ਬਸ ਜਾਂਦਾ ਹੈ, ਗੁਰੂ ਬਸ ਜਾਂਦਾ ਹੈ, ਗੁਰੂ ਦੀ ਬਾਣੀ ਵਸ ਜਾਂਦੀ ਹੈ, ਫਿਰ ਦੁੱਖ ਉਹਨਾਂ ਦੇ ਜੀਵਨ ਵਿੱਚ ਪਹੁੰਚਦੇ ਨਹੀਂ ਹਨ। ਆਓ, ਜੋ ਅਗਲੀ ਪੰਕਤੀਆਂ ਹਨ, ਬਾਰਾਂਮਾਂਹ ਦੀ ਬਾਣੀ ਸੰਪੂਰਨ ਹੋਣ ਵਾਲੀ ਹੈ, ਆਪਾਂ ਮਿਲ ਕੇ ਸਾਂਝੀ ਕਰਦੇ ਹਾਂ। ਸਤਿਗੁਰੂ ਜੀ ਕਿਰਪਾ ਕਰਨ ਅਤੇ ਗੁਰੂ ਦਾ ਗਿਆਨ ਸਾਡੇ ਜੀਵਨ ਦਾ ਆਧਾਰ ਬਣੇ। ਗੁਰਦੇਵ ਜੀ ਫਰਮਾਉਂਦੇ ਹਨ, ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ। ਹਰ ਗੁਰ ਪੂਰਾ ਆਰਾਧਿਆ, ਦਰਗਹਿ ਸੱਚ ਖਰੇ। ਸਰਬ ਸੁਖਾਂ ਨਿਧ ਚਰਨ ਹਰ, ਭਵਜਲ ਬਿਖਮ ਤਰੇ। ਪ੍ਰੇਮ ਭਗਤ ਤਿਨ ਪਾਈਆ, ਬਿਖਿਆ ਨਾਹਿ ਜਰੇ। ਕੂੜ ਗਏ ਦੁਬਿਧਾ ਨਸੀ, ਪੂਰਨ ਸੱਚ ਪਰੇ। ਪਾਰਬ੍ਰਹਮ ਪ੍ਰਭ ਸੇਵੰਦੇ, ਮਨ ਅੰਦਰ ਏਕ ਧਰੇ। ਮਹਾ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ। ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ। ਮਹਾ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ। ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।